ਪਿੱਛੇ ਲੁਕਦਾ ਤਾਂ ਉਹਨੂੰ ਸਾਈਡ ਤੇ ਕਰਾ ਲਿਓ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਸਰਦਾਰ ਗੁਰਦਿੱਤ ਸਿੰਘ ਸੇਖੋਂ ਜਿੰਦਾਬਾਦ।
ਕਿ ਆਪ ਦੇ ਨੇੜੇ ਤੇੜੇ ਤੁਸੀਂ ਦੇਖੋ ਵੀ ਤੁਹਾਡੇ ਪਿੰਡ 'ਚ ਕਿੰਨੇ ਸੈਲਫ ਹੈਲਪ ਗਰੁੱਪ ਚੱਲ ਰਹੇ ਨੇ, ਕੀ ਉਹ ਅੱਛੀ ਤਰ੍ਹਾਂ ਵਰਕ ਕਰ ਰਹੇ ਨੇ, ਉਹਨਾਂ ਨੂੰ ਕਿਸੇ ਗੱਲ ਦੀ ਜ਼ਰੂਰਤ ਤਾਂ ਨਹੀਂ, ਕਿਸੇ ਦੀ ਕੋਈ ਪੇਮੈਂਟ ਤਾਂ ਨਹੀਂ ਸਟਕ ਹੋਈ ਵੀ, ਕਿਸੇ ਕੋਈ ਅਫਸਰਸ਼ਾਹੀ ਤੋਂ ਕੰਮ ਲੈਣ ਵਾਲਾ ਤਾਂ ਨਹੀਂ ਰਹਿੰਦਾ ਗਾ। ਸਾਡੇ ਤੱਕ ਪਹੁੰਚ ਕਰੋ, ਮੈਡਮ ਬੇਅੰਤ ਬੈਠੇ ਨੇ, ਇਹਨਾਂ ਤੱਕ ਪਹੁੰਚ ਕਰੋ, ਮੈਡਮ ਅਜਿੰਦਰ ਨੇ, ਮੈਡਮ ਸਰਬਜੀਤ ਕੌਰ ਨੇ, ਤਿੰਨ ਅਥਾਰਟੀਆਂ ਤੁਹਾਡੇ ਕੋਲ ਬੈਠੀਆਂ, ਤੁਸੀਂ ਕਿੰਨਾ ਕਿਸੇ ਵੀ ਤੱਕ ਅਪਰੋਚ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ। ਇਹ ਮੀਟਿੰਗ ਕਰਨ ਦਾ ਮਕਸਦ ਇਹੀ ਸੀ ਵੀ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇਕੱਤਰਿਤ ਕਰਕੇ ਤੁਹਾਨੂੰ ਸਮਝਾਇਆ ਜਾ ਸਕੇ ਵੀ ਤੁਸੀਂ ਜਿਹੜਾ ਹੈਗਾ ਉਹਨਾਂ ਔਰਤਾਂ ਨੂੰ ਅੱਗੇ ਲੈ ਕੇ ਆਓ, ਜੇ ਉਹਨਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਤਾਂ ਸਾਡੇ ਤੱਕ ਲੈ ਕੇ ਆਓ, ਠੀਕ ਹੈ। ਇਹ ਮੀਟਿੰਗ ਕਰਨ ਦਾ ਮਕਸਦ ਇੱਕ ਮਿਲਣੀ ਦੇ ਤੌਰ ਤੇ ਆਪਾਂ ਕਰ ਰਹੇ ਹਾਂ ਕਿ ਮੈਡਮ ਤੁਹਾਡੇ ਰੂਬਰੂ ਹੋ ਰਹੇ ਨੇ ਤੇ ਤੁਹਾਨੂੰ ਜੇ ਕੋਈ ਪਰੇਸ਼ਾਨੀ ਆ ਰਹੀ ਤਾਂ ਸਾਨੂੰ ਦੱਸੋ, ਤੇ ਖੁਦ ਵੀ ਜੇ ਤੁਸੀਂ ਉਸ ਸੈਲਫ ਹੈਲਪ ਗਰੁੱਪ ਦੇ ਮੈਂਬਰ ਨਹੀਂ ਗੇ ਤਾਂ ਬਣੋ, ਨਵੇਂ ਕ੍ਰੀਏਟ ਕਰੋ। ਮਾਨ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਦੇਖੋ ਹੁਣ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਪੁਰਬ ਮਨਾਇਆ, ਕਿੱਡਾ ਸੋਹਣਾ ਜਿਹੜਾ ਸਰਕਾਰੀ ਪੱਧਰ ਤੇ ਉਹਨੂੰ ਜਿਹੜਾ ਕਿੱਡੀ ਵਧੀਆ ਉਹ ਮਨਾਈ ਗਈ ਹੈ। ਉੱਥੇ ਜਿਹੜੇ ਲੋਕ ਆ ਉਹ ਜਾ ਕੇ ਦੱਸਦੇ ਨੇ ਕਿ ਜੀ ਇੰਨਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਮਤਲਬ ਸੰਗਤਾਂ ਖੁਸ਼ ਨੇ। ਇੱਕ ਤਾਂ ਹੁੰਦਾ ਭੀੜ ਭੜੱਕਾ ਇਹ ਉਹ ਹਨਾ, ਕਿੰਨਾ ਉਹਨਾਂ ਨੇ ਵਧੀਆ ਅਰੇਂਜਮੈਂਟ ਕੀਤੇ ਨੇ। ਉਹ ਕਹਿੰਦੇ ਸਾਡੇ ਗੀਜ਼ਰ ਵੀ ਲੱਗੇ ਆ ਜੀ, ਅਸੀਂ ਗਰਮ ਪਾਣੀ ਨਾਲ ਨਹਾ ਕੇ ਇਸ਼ਨਾਨ ਕਰ ਰਹੇ ਆ ਜਾ ਕੇ ਤੇ ਦਰਸ਼ਨ ਕਰ ਰਹੇ ਆ। ਅੱਜ ਆਪਾਂ ਇੱਥੇ ਇਕੱਤਰ ਹੋਏ ਆ, ਆਪਦੀਆਂ ਜਿਹੜੇ ਆਪਾਂ, ਜੇ ਮੈਂ ਸਹੀ ਕਹਾਂ ਪੰਜਾਬੀ 'ਚ, ਆਪਾਂ ਢਿੱਡ ਹੀ ਫਰੋਲਣੇ ਆ ਮੈਡਮ ਹੋਣਾਂ ਨਾਲ, ਠੀਕ ਹੈ। ਜੇ ਸਾਨੂੰ ਕੋਈ ਲੱਗਦਾ ਹੈ ਤਾਂ ਅਸੀਂ ਮੈਡਮ ਬੈਠੇ ਆ, ਅਸੀਂ ਗੱਲਾਂ ਹੀ ਕਰਨੀਆਂ ਵੀ ਸਾਨੂੰ ਮੈਡਮ ਸਾਡੇ ਵਾਰਡ 'ਚ ਆ ਪਰੇਸ਼ਾਨੀ ਹੈ ਸਾਡੇ।
ਕਿ ਜਿਹੜੇ ਆਪਾਂ ਉਸ ਟਾਈਮ ਥੋੜੀਆਂ ਆਪਣੀਆਂ ਸ਼ੀਟਾਂ ਰਹਿ ਗਈਆਂ ਸੀ, ਆਪਾਂ ਉਹਨਾਂ ਨੂੰ ਵੀ ਇਸ ਟਾਈਮ ਮੁਕੰਮਲ ਕਰੀਏ। ਜਿਹੜੇ ਹਿਸਾਬ ਦੇ ਨਾਲ ਆਪਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ 2022 ਦੇ ਵਿੱਚ, ਤਾਂ ਉਦੋਂ ਭੈਣਾਂ ਦਾ ਬਹੁਤ ਸਹਿਯੋਗ ਮਿਲਿਆ ਸੀ। ਤਾਂ ਇਸ ਵਾਰ ਵੀ ਸਾਰੀਆਂ ਭੈਣਾਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣਾ। ਵੈਸੇ ਤਾਂ ਮਹਿਲਾਵਾਂ ਕਹਿੰਦੇ ਹੁੰਦੇ ਕਿਸੇ ਕੰਮ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵਰਗ ਦੇ ਵਿੱਚ ਵੀ ਪਿੱਛੇ ਨਹੀਂ ਹਟਦੀਆਂ ਗਾ, ਹਰ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਗਾ। ਜਿੱਦਾਂ ਆਪਣੀ ਸਰਕਾਰ ਨੇ ਵੀ ਆਪਣੀਆਂ ਮਹਿਲਾਵਾਂ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਆ, ਸਾਨੂੰ ਨਵੀਂ ਪਹਿਚਾਣ ਦਿੱਤੀ ਆ। ਅੱਜ ਤੱਕ ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਵੇਖਿਆ ਵੀ ਆਪਣੀਆਂ ਇੰਨੀਆਂ ਲੇਡੀਜ਼ ਇਕੱਠੀਆਂ ਹੋ ਕੇ ਇੱਕ ਮੀਟਿੰਗ ਕਰਦੀਆਂ ਹੋਣ। ਇਹ ਪਹਿਲੀ ਵਾਰੀ ਹੋ ਰਿਹਾ ਕਿ ਇੰਨੀਆਂ ਲੇਡੀਜ਼ ਨੂੰ ਆਪਾਂ ਇੱਥੇ ਲਿਆ ਕੇ ਸਨਮਾਨਿਤ ਕਰਦੇ ਹਾਂ ਜਾਂ ਉਹਨਾਂ ਦਾ ਪੱਖ ਆਪਣਾ ਹਰੇਕ ਬੰਦੇ ਦੇ ਸਾਹਮਣੇ ਰੱਖਦੇ ਹਾਂ ਕਿ ਜਦੋਂ ਆਪਾਂ ਕੋਈ ਕੰਮ ਕਰਨ ਲੱਗਦੇ ਹਾਂ ਤਾਂ ਖਿੱਚਾਂ ਵੀ ਬਹੁਤ ਪੈਂਦੀਆਂ ਤੇ ਪਰ ਉਹਨਾਂ ਨੂੰ ਡਟ ਕੇ ਹਰੇਕ ਕੰਮ ਦੇ ਵਿੱਚ ਨਾਲ ਡਟ ਕੇ ਖੜਦੀਆਂ ਹਨਾ। ਤਾਂ ਇਸ ਵਾਰ ਵੀ ਆਪਾਂ ਉਹ ਸਾਰਾ ਜਿਵੇਂ ਆਪਾਂ 2022 ਦੇ ਵਿੱਚ ਜਿੱਤ ਪ੍ਰਾਪਤ ਕੀਤੀ ਆ, ਇਸ ਵਾਰ ਵੀ ਆਪਾਂ ਇਦਾਂ ਹੀ ਗੁਰਦਿੱਤ ਬਾਈ ਨੂੰ ਫੇਰ ਜਿਤਾਉਣਾਗਾ, ਸਰਕਾਰ ਆਪਾਂ ਫੇਰ ਦੁਬਾਰਾ ਰਿਪੀਟ ਕਰਨੀ ਆ। ਤਾਂ 2027 ਦੇ ਵਿੱਚ ਵੀ ਰਿਪੀਟ ਹੋ ਰਹੀ ਆ ਸਰਕਾਰ। ਤਰਨ ਤਾਰਨ ਦੇ ਵਿੱਚ ਆਪਾਂ ਦੇਖਿਆਗਾ ਕਿ 12,000 ਪਲੱਸ ਲੀਡ ਲੈ ਕੇ ਜਿਹੜੀ ਆਪਣੀ ਉੱਥੇ ਐਮਐਲਏ ਦੀ ਟਿਕਟ ਆਪਾਂ ਹਾਸਲ ਕੀਤੀ ਆ, ਤਾਂ ਉਹਦੇ ਵਿੱਚ ਮੈਂ ਪਹਿਲਾਂ ਤਾਂ ਇਤਿਹਾਸ ਦੇ ਨਾਲ ਜੁੜੋ ਤੇ ਜਿਹੜੇ ਆਪਣੇ ਨਸ਼ੇ ਆ, ਬੇਰੁਜ਼ਗਾਰੀ ਆ, ਉਹਨਾਂ ਤੇ ਬਹੁਤ ਕੰਮ ਕਰ ਰਹੇ ਆ। ਮੈਨੂੰ ਲੱਗਦਾ ਬਹੁਤ ਹੱਦ ਤੱਕ ਆਪਣੇ ਵਿੱਚ ਵੀ ਲੇਡੀਜ਼ ਹੋਣਗੇ ਜਿਨ੍ਹਾਂ ਨੂੰ ਸਰਕਾਰੀ ਜੌਬ ਮਿਲੀ ਆ, ਉਹ ਵੀ ਬਿਨਾਂ ਰਿਸ਼ਵਤ ਤੋਂ। ਕੁਝ ਕੰਮ ਹੁੰਦੇ ਆ ਵੀ ਜਿਹੜੇ ਸਰਕਾਰ ਕਰਨਾ ਚਾਹੁੰਦੀ ਆ, ਬਟ ਕੁਝ ਤਕਨੀਕੀਆਂ ਕਾਰਨ ਉਹ ਕੰਮ ਨਹੀਂ ਹੋ ਸਕਦੇ ਹੁੰਦੇਗੇ, ਥੋੜਾ ਟਾਈਮ ਲੱਗ ਜਾਂਦਾ। ਤਾਂ ਉਹਦੇ ਵਿੱਚ ਆਪ ਵੀ ਤੁਸੀਂ ਇਹ ਚੀਜ਼ ਨੂੰ ਹੌਸਲਾ ਦਿਆ ਕਰੋ ਕਿ ਵੀ ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਟਾਈਮ ਲੱਗ ਜਾਂਦਾ। ਸਹਿਯੋਗ ਹਰ ਪੱਖੋਂ ਤੁਸੀਂ ਉਹਨਾਂ ਦਾ ਦੇਣਾਗਾ ਤੇ ਸਰਕਾਰ ਅਗਲੀ ਵਾਰੀ ਰਿਪੀਟ ਹੋਣ ਜਾ ਰਹੀ ਆ, ਤੁਸੀਂ ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਚੜ੍ਹ ਕੇ ਹਿੱਸਾ ਪਾਉਣਾਗਾ। ਇਹ ਮੇਰੀ ਬੇਨਤੀ ਆ। ਤੇ ਹੁਣ ਜਿਹੜੀਆਂ ਆਪਣੇ ਬਲਾਕ ਪ੍ਰਧਾਨ ਲੱਗੀਆਂ, ਮੈਂ ਉਹਨਾਂ ਨੂੰ ਦੁਬਾਰਾ ਫਿਰ ਅਪੀਲ ਕਰਦੀ ਆ ਕਿ ਜਿਹੜੀਆਂ ਆਪਣੀਆਂ ਬਲਾਕ ਪ੍ਰਧਾਨਾਂ ਨੇ, ਪਿੰਡ ਪ੍ਰਧਾਨਾਂ ਦੀ ਲਿਸਟ ਹਜੇ ਤੱਕ ਨਹੀਂ ਪਹੁੰਚੀ, ਸਰਬਜੀਤ ਮੈਡਮ ਤੋਂ ਲੈ ਲਓ। ਤਾਂ ਉਹਨਾਂ ਦੇ ਵਿੱਚ ਮੀਟਿੰਗਾਂ, ਸਰਬਜੀਤ ਮੈਡਮ ਬੈਠੇ ਆ, ਮੈਡਮ ਬੇਅੰਤ ਕੌਰ ਜੀ ਬੈਠੇ ਆ, ਤੁਸੀਂ ਐਨੀ ਟਾਈਮ ਇਹਨਾਂ ਨੂੰ ਕਾਲ ਕਰੋ, ਮੀਟਿੰਗਾਂ ਕਰਵਾਓ ਤਾਂ ਕਿ ਆਪਣੀ ਜਿਹੜੀ ਵੂਮਨ ਵਿੰਗ ਦੀ ਟੀਮ ਆ ਹੋਰ ਸਟਰੋਂਗ ਹੋ ਸਕੇ। ਤਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਆਪਾਂ ਸਹਿਯੋਗ ਕਰੀਏ ਤੇ ਆਪਾਂ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਉਹ ਦੁਬਾਰਾ ਫੇਰ ਬਣਾਈਏ।
ਵਧੀਆ ਲੱਗ ਰਿਹਾ ਮੈਨੂੰ, ਮੇਰੇ ਸਾਹਮਣੇ ਬਹੁਤ ਹੀ ਵਧੀਆ ਵਧੀਆ ਚਿਹਰੇ ਬੈਠੇ ਹੈ, ਪੋਜ਼ਿਟਿਵ ਔਰਾ ਹੈਗਾ ਇਸ ਘਰ ਦਾ। ਵੈਸੇ ਹੀ ਮੈਂ ਪਹਿਲੇ ਵੀ ਹੋ ਕੇ ਗਈ ਹਾਂ ਜੀ ਇੱਥੇ। ਸੋ ਸਾਡੇ ਵਿੱਚ ਬੈਠੇ ਨੇ ਬੜੇ ਹੀ ਸਤਿਕਾਰਯੋਗ ਵੱਡੇ ਭੈਣ ਜੀ ਬੇਅੰਤ ਕੌਰ ਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਮੇਰੇ ਵੱਡੇ ਵੀਰ ਗੁਰਦੀਪ ਸੇਖੋਂ ਜੀ ਦਾ ਘਰ ਹੈ ਔਰ ਮੈਂ ਪਹਿਲੇ ਵੀ ਇਹਨਾਂ ਨੂੰ ਕਹਿ ਕੇ ਗਈ ਸੀ ਕਿ ਬਹੁਤ ਪੋਜ਼ਿਟਿਵ ਔਰਾ ਹੈ ਤੁਹਾਡੇ ਘਰ ਦਾ, ਤੇ ਬੜਾ ਹੀ ਵਧੀਆ ਲੱਗਿਆ ਸੀ ਉਦੋਂ ਵੀ ਮੈਨੂੰ ਆ ਕੇ, ਅੱਜ ਵੀ ਬਹੁਤ ਵਧੀਆ ਲੱਗ ਰਿਹਾ। 2022 ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿੱਤ ਹਾਸਲ ਕੀਤੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਔਰ ਮੇਰੇ ਨਾਲ ਬੈਠੇ ਨੇ ਸਾਡੇ ਡਿਸਟ੍ਰਿਕਟ ਇੰਚਾਰਜ ਸਰਬਜੀਤ ਕੌਰ ਜੀ। ਤੁਹਾਡੇ ਚੋਂ ਹੋ ਸਕਦਾ ਕਈ ਸਾਰੇ ਜਣੇ ਇਹਨਾਂ ਨੂੰ ਪਹਿਲੀ ਵਾਰ ਮਿਲ ਰਹੇ ਹੋਣ, ਕਿਉਂਕਿ ਇਹਨਾਂ ਨੂੰ ਥੋੜਾ ਹੈਲਥ ਚੈਲੰਜ ਸੀ। ਇਹ ਮੈਨੂੰ ਲੱਗਦਾ ਹੈ ਪਹਿਲੀ ਮੀਟਿੰਗ ਬੜੇ ਟਾਈਮ ਬਾਅਦ ਅਟੈਂਡ ਕਰ ਰਹੇ ਨੇ। ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਨੂੰ, ਠੀਕ ਹੋ ਗਏ ਤੁਸੀਂ ਤੇ ਸਾਡੇ ਵਿੱਚ ਵਿਚਰ ਰਹੇ ਹੋ। ਉਸ ਤੋਂ ਬਾਅਦ ਮੇਰੇ ਕੋਆਰਡੀਨੇਟਰ ਫਰੀਦਕੋਟ ਹਲਕਾ ਤੋਂ ਐਡਵੋਕੇਟ ਸਰਬਜੀਤ ਜੀ, ਜਿਹੜੇ ਤੁਹਾਡੇ ਸਾਰਿਆਂ ਨੂੰ ਬਹੁਤ ਜਾਣਦੇ ਹੋਣਗੇ ਕਰੀਬੀ ਮੇਰੇ ਖਿਆਲ, ਜੇ ਨਹੀਂ ਜਾਣਦੇ ਤਾਂ ਜਾਣਨ ਲੱਗ ਪੈਣਗੇ। ਸੋ ਬਹੁਤ ਵਧੀਆ ਲੱਗ ਰਿਹਾ ਅੱਜ ਤੁਹਾਡੇ ਸਾਰਿਆਂ ਦੇ ਵਿੱਚ ਆ ਕੇ। ਸਭ ਤੋਂ ਪਹਿਲਾਂ ਜਿਹੜੇ ਵੀ ਨਵੇਂ ਬਲਾਕ ਇੰਚਾਰਜ ਬਣੇ ਨੇ, ਉਹਨਾਂ ਦਾ ਆਮ ਆਦਮੀ ਪਾਰਟੀ ਦੇ ਪੇਜ ਤੇ ਨਾਮ ਆ ਚੁੱਕਿਆ ਜੀ, ਸਾਰੀਆਂ ਸਟੇਟਸ ਦੇ ਵਿੱਚੋਂ ਲਿਸਟ ਗਈ ਹੈ। ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਪਾਰਟੀ ਦੇ ਵਿੱਚ ਅੱਜ ਤੋਂ, ਜਦੋਂ ਤੋਂ ਲਿਸਟ ਆਈ ਹੈ, ਸਾਡੇ ਨਾਲ ਜੁੜ ਗਏ ਹੋ। ਉਸ ਤੋਂ ਬਾਅਦ ਕੁਝ ਚਿਹਰੇ ਬੈਠੇ ਜਿਹੜੇ ਵਾਰਡ ਪ੍ਰਧਾਨ ਤੇ ਪਿੰਡ ਪ੍ਰਧਾਨ ਲੱਗੇ ਆ, ਉਹਨਾਂ ਨੂੰ ਵੀ ਮੇਰੇ ਵੱਲੋਂ ਮੁਬਾਰਕਾਂ। ਉਹਨਾਂ ਨੂੰ ਵੀ ਅਸੀਂ ਜਲਦੀ ਸਰਟੀਫਿਕੇਟ ਦੇ ਕੇ ਤੇ ਕਾਰਡ ਦੇ ਕੇ ਰੈਕੋਗਨਾਈਜ਼ ਕਰਾਂਗੇ ਜੀ। ਔਰ ਜੇ ਆਪਾਂ ਗੱਲ ਕਰੀਏ ਪਾਰਟੀ ਦੀ, ਤੇ ਪਾਰਟੀ ਦੇ ਕੰਮਾਂ ਬਾਰੇ ਮੈਨੂੰ ਲੱਗਦਾ ਹੈ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਕੰਮ ਆਪੇ ਹੀ ਬੋਲ ਰਹੇ ਹੈ। ਸਭ ਤੋਂ ਪਹਿਲੇ ਗੱਲ ਤਾਂ ਸਭ ਦੇ ਘਰ ਬਿਜਲੀ ਫ੍ਰੀ ਆ ਰਹੀ ਹੈ ਜੀ?
ਆ ਰਹੀ ਹੈ ਜੀ ਬਿਜਲੀ ਫ੍ਰੀ? ਠੀਕ ਹੈ। ਸਭ ਤੋਂ ਵੱਡੀ ਉਪਲਬਧੀ ਮਾਨ ਸਰਕਾਰ ਦੀ ਇਹੀ ਹੈ ਕਿ ਜਦੋਂ ਤੋਂ ਸਰਕਾਰ ਆਈ ਹੈ, ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ, ਲਾਸਟ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਹੁੰਦੇ ਸੀ, ਉਹ ਪੂਰੇ ਪੂਰੇ ਕਰਦੇ ਸੀ। ਤਾਂ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਆਂਦਿਆਂ ਸਾਰ ਪਹਿਲਾ ਵਾਅਦਾ ਬਿਜਲੀ ਦਾ ਜਿਹੜਾ ਕੀਤਾ ਸੀ, ਉਹ ਸਾਨੂੰ ਮੁਹੱਈਆ ਕਰਾਇਆ ਤੇ ਸਾਰੀਆਂ ਜਗ੍ਹਾ ਤੇ ਜਿਹੜੀ ਹੈ ਬਿਜਲੀ ਫ੍ਰੀ ਆ ਰਹੀ ਹੈ ਜੀ। ਸੋ ਆਪਣੇ ਘਰ ਦਾ ਜਿਹੜਾ ਬਿਜਲੀ ਦਾ ਖਰਚਾ ਹੈ 3-4 ਹਜ਼ਾਰ ਦਾ, ਉਹ ਅਸੀਂ ਹਰ ਮਹੀਨੇ ਬਚਾ ਰਹੇ ਹਾਂ ਔਰ ਅੱਗੇ ਵੀ ਬਚਾਉਂਦੇ ਹੀ ਰਵਾਂਗੇ। ਇਹ ਐਜ਼ it is ਰਹੇਗਾ। ਕਈ ਲੋਕ ਕਹਿੰਦੇ ਆ ਜੀ, ਜੇ 2027 ਚ ਜਿੱਤ ਗਏ ਨਾ ਤੇ ਫਿਰ ਦੁਬਾਰਾ ਤੋਂ ਬਿਜਲੀ ਜਿਹੜੀ ਹੈ ਫ੍ਰੀ ਨਹੀਂ ਮਿਲਣੀ, ਬੰਦ ਹੋ ਜਾਣੀ ਹੈ। ਸੋ ਇਦਾਂ ਦਾ ਕੁਝ ਵੀ ਨਹੀਂ ਹੈਗਾ, ਇਹ ਹਮੇਸ਼ਾ ਐਜ਼ it is ਰਹੇਗਾ ਜੇ ਸਾਡੀ ਪਾਰਟੀ ਦੀ ਸਰਕਾਰ ਚੱਲੇਗੀ ਤਾਂ। ਉਸ ਤੋਂ ਬਾਅਦ ਦੂਜੀ ਜਿਹੜੀ ਸਹੂਲਤ ਸਾਡੀ ਮੈਨੀਫੈਸਟੋ ਦੇ ਵਿੱਚ ਸੀ, ਉਹ ਸੀਗੀ ਮੁਹੱਲਾ ਕਲੀਨਿਕ ਦੀ। ਸੋ ਤੁਹਾਡੇ ਇੱਥੇ ਮੁਹੱਲਾ ਕਲੀਨਿਕ ਚੱਲ ਰਹੇ ਹੋਣਗੇ, ਫ੍ਰੀ ਇਲਾਜ ਮਿਲ ਰਹੇ ਹੋਣਗੇ, ਫ੍ਰੀ ਟੈਸਟ ਹੋ ਰਹੇ ਹੋਣਗੇ ਸਾਰਿਆਂ ਦੇ। ਮੈਂ ਮੈਨੀਫੈਸਟੋ ਦੀ ਗੱਲ ਕਰ ਰਹੀ ਹਾਂ, ਆਉਣ ਵਾਲੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ। ਸਰਕਾਰਾਂ ਪਹਿਲੀਆਂ ਜਿੰਨੀਆਂ ਵੀ ਸੀ, ਉਹ ਆਪਣੇ ਮੈਨੀਫੈਸਟੋ ਤੇ ਕੰਮ ਕਰਦੀਆਂ ਸੀ ਅਖੀਰਲੇ 6 ਮਹੀਨਿਆਂ 'ਚ। ਇਹਦੇ ਵਿੱਚ ਅਸੀਂ 100% ਕਮਿਟਡ ਹੋ ਕੇ ਤੁਹਾਡੇ ਨਾਲ ਕੰਮ ਕਰਾਂਗੇ ਜੀ ਔਰ ਦੁਬਾਰਾ ਤੋਂ ਆਪਾਂ ਇਹ ਸੀਟ ਜਿੱਤ ਕੇ ਬੜੇ ਵੱਡੇ ਮਾਰਜਨ ਨਾਲ ਪਾਰਟੀ ਦੀ ਝੋਲੀ 'ਚ ਪਾਵਾਂਗੇ। ਧੰਨਵਾਦ ਜੀ, ਧੰਨਵਾਦ ਵੀਰ ਜੀ, ਤੁਹਾਡਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਸਾਡੀ ਪਾਰਟੀ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ, ਕੰਮਾਂ ਨੂੰ ਦੇਖਦੇ ਹੋਏ, ਸਾਡੇ ਵਿੱਚ ਭੈਣ ਜੀ ਮਨਦੀਪ ਕੌਰ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ ਜੀ। ਸੋ ਭਰਵੇਂ ਹੁੰਗਾਰੇ ਦੇ ਨਾਲ ਜੈਕਾਰਾ ਲਾ ਦਈਏ ਜੀ, ਬੋਲੇ ਸੋ ਨਿਹਾਲ। ਸਵਾਗਤ ਹੈ ਜੀ ਇਹਨਾਂ ਦਾ ਆਮ ਆਦਮੀ ਪਾਰਟੀ ਦੀ ਟੀਮ ਦੇ ਵਿੱਚ, ਵੂਮਨ ਵਿੰਗ ਦੀ ਟੀਮ ਦੇ ਵਿੱਚ। ਸੋ ਵੱਧ ਚੜ੍ਹ ਕੇ ਇਕੱਠੇ ਮਿਲ ਕੇ ਕੰਮ ਕਰਾਂਗੇ। ਬਹੁਤ ਬਹੁਤ ਸਵਾਗਤ ਹੈ।
ਅੱਜ ਜੋ ਤੁਹਾਡੀ ਮਹਿਲਾ ਵਿੰਗ ਦੀ ਮੀਟਿੰਗ ਹੋਈ ਹੈ, ਉਹਦਾ ਕੀ ਏਜੰਡਾ ਜੀ?
ਅਸੀਂ ਆਪਣੀ ਵੂਮਨ ਵਿੰਗ ਦੀ ਟੀਮ ਤਿਆਰ ਕੀਤੀ ਹੈ ਜੀ। ਬਲਾਕ ਪ੍ਰਧਾਨ ਪਹਿਲੇ ਅਸੀਂ ਲਗਾਏ ਡਿਸਟ੍ਰਿਕਟ ਇੰਚਾਰਜ ਫਰੀਦਕੋਟ ਤੋਂ, ਫਿਰ ਅਸੀਂ ਲਗਾਏ ਹਲਕਾ ਕੋਆਰਡੀਨੇਟਰ ਫਰੀਦਕੋਟ ਤੋਂ, ਉਸ ਤੋਂ ਬਾਅਦ ਅਸੀਂ ਲਗਾਏ ਹੈ ਜੀ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਤੋਂ ਬਾਅਦ ਪਿੰਡ ਪ੍ਰਧਾਨ ਤੇ ਵਾਰਡ ਪ੍ਰਧਾਨ। ਉਹ ਸਾਰੀ ਟੀਮ ਅੱਜ ਅਸੀਂ ਇਕੱਠੇ ਮਿਲ ਕੇ ਇੱਕ ਲੋਕ ਮਿਲਣੀ ਟਾਈਪ ਸਭਾ ਰੱਖੀ ਹੈ ਜੀ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਮਿਲੇ ਵੀ ਹਾਂ ਇੱਕ ਦੂਜੇ ਨੂੰ ਤੇ ਨਾਲ ਹੀ ਪਾਰਟੀ ਦੀ ਜਿਹੜੇ ਸਾਡੀ ਪਾਰਟੀ ਪੰਜਾਬ ਲਈ ਇੰਨੇ ਕੰਮ ਕਰ ਰਹੀ ਹੈ ਮਾਨ ਸਰਕਾਰ ਦੇ ਵਿੱਚ ਤੇ ਐਮਐਲਏ ਸਾਹਿਬਾਨ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੰਮ ਕਰ ਰਹੇ ਨੇ, ਉਹਦੇ ਬਾਰੇ ਚਰਚਾ ਕੀਤੀ ਹੈ ਤੇ ਆਉਣ ਵਾਲੀਆਂ 2027 ਦੀਆਂ ਚੋਣਾਂ ਲਈ ਇੱਕ ਗਤੀਵਿਧੀ ਤਿਆਰ ਕਰਾਂਗੇ, ਜਿੱਥੇ ਵੂਮਨ ਵਿੰਗ ਬਹੁਤ ਵੱਡਾ ਰੋਲ ਪਲੇ ਕਰੇਗੀ ਫਰੀਦਕੋਟ ਇਲੈਕਸ਼ਨ ਦੇ ਵਿੱਚ। ਸੋ ਅਸੀਂ ਆਪਣੇ ਬਾਈ ਜੀ ਨਾਲ ਇਹ ਵਾਅਦਾ ਕਰਕੇ ਜਾ ਰਹੇ ਹਾਂ ਕਿ ਵੂਮਨ ਵਿੰਗ ਦੀ ਸਮੁੱਚੀ ਟੀਮ ਤੁਹਾਡੇ ਨਾਲ 2027 ਦੀਆਂ ਚੋਣਾਂ ਵਿੱਚ ਖੜ੍ਹੀ ਹੈ ਤੇ ਜਿੰਨੀ ਮਾਰਜਨ ਨਾਲ ਤੁਸੀਂ 2022 ਚ ਜਿੱਤੇ ਸੀ, ਉਸ ਤੋਂ ਡਬਲ ਮਾਰਜਨ ਦੇ ਨਾਲ ਇਸ ਵਾਰ ਵੂਮਨ ਵਿੰਗ ਦੀ ਟੀਮ ਤੁਹਾਨੂੰ ਜਿਤਾਏਗੀ ਜੀ।